ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਪਤਾ ਹੈ ਕਿ ਆ ਪੋਹ ਦੇ ਮਹੀਨਿਆਂ ਵਿੱਚ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਆਪਣੇ ਪਰਿਵਾਰ ਨਾਲੋਂ ਵਿਛੋੜਾ ਪੈ ਗਿਆ ਸੀ, ਤੇ ਜਦੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਵਜ਼ੀਰ ਦੀ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਪਹੁੰਚੇ ਤਾਂ ਉੱਥੇ ਜਾ ਕੇ ਉਹਨਾਂ ਨਾਲ ਕੀ ਭਾਣਾ ਵਾਪਰਿਆ, ਆਓ ਇਸ ਕਵਿਸ਼ਰੀ ਰਾਹੀਂ ਬਿਆਨ ਕਰਦੇ ਹਾਂ। ਅੱਜ ਸਾਹਿਬਜ਼ਾਦਿਆਂ ਦੀ ਸੂਬੇ ਦੀ ਕਚਹਿਰੀ ਵਿੱਚ ਆਖਰੀ ਪੇਸ਼ੀ ਹੈ। ਸਿਪਾਹੀ ਆਏ, ਆਵਾਜ਼ ਦਿੱਤੀ, ਮਾਤਾ ਆਪਣੇ ਪੋਤਰਿਆਂ ਨੂੰ ਤਿਆਰ ਕਰ ਦੇ, ਅੱਜ ਤੇਰੇ ਪੋਤਰੇ ਤੇਰੇ ਤੋਂ ਸਦਾ ਲਈ ਵਿਛੜ ਰਹੇ ਹਨ। ਆਵਾਜ਼ ਸੁਣ ਕੇ ਜ਼ੋਰਾਵਰ ਸਿੰਘ ਨੇ ਦਾਦੀ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਬੜੇ ਹੌਸਲੇ ਨਾਲ ਕਿਹਾ। ਜ਼ੋਰਾਵਰ ਸਿੰਘ ਆਖਦਾ, ਦਾਦੀਏ ਨੀ ਰੱਖ ਹੌਸਲਾ ਸਾਨੂੰ ਤਿਆਰ ਕਰ ਦੇ, ਫਤਿਹ ਸਿੰਘ ਸਰਵਾਲਾ ਬਣ ਜਾਏ, ਮੇਰੇ ਵੀਰ ਦਾ ਹਾਰ ਸ਼ਿੰਗਾਰ ਕਰ ਦੇ, ਬੜੀ ਦੇਰ ਤੋਂ ਮੌਤ ਉਡੀਕਦੀ ਐ, ਕਦਮ ਉਸ ਦਾ ਇੰਤਜ਼ਾਰ ਕਰ ਦੇ। ਪਾ ਲੈ ਜੱਫੀਆਂ ਘੁੱਟ ਕੇ ਨਾਲ ਲਾ ਲੈ, ਬਸ ਆਖਰੀ ਵਾਰ ਦਾ ਪਿਆਰ ਕਰ ਦੇ, ਬਸ ਆਖਰੀ ਵਾਰ ਦਾ ਪਿਆਰ ਕਰ ਦੇ।
ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਚੱਲੇ ਮੌਤ ਵਿਆਹੁਣ ਨੂੰ ਤੂੰ ਸ਼ਗਨ ਮਨਾ ਦੇ, ਚੱਲੇ ਮੌਤ ਵਿਆਹੁਣ ਨੂੰ ਤੂੰ ਸ਼ਗਨ ਮਨਾ ਦੇ। ਸਿਰ ਤੇ ਕਫਨ ਬੰਨ ਲੈ ਹੁਣ ਕਲਗੀਆਂ ਲਾ ਦੇ, ਸਿਰ ਤੇ ਕਫਨ ਬੰਨ ਲੈ ਹੁਣ ਕਲਗੀਆਂ ਲਾ ਦੇ। ਵੈਰੀ ਨੇ ਹੈ ਆਂਦਰਾਂ ਦਾ ਸੇਰਾ ਲਾਉਣਾ, ਵੈਰੀ ਨੇ ਹੈ ਆਂਦਰਾਂ ਦਾ ਸੇਰਾ ਲਾਉਣਾ। ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਮੈਂ ਤਾਂ ਨੌ ਸਾਲ ਦਾ ਮੇਰਾ ਵੀਰ ਨਿਆਣਾ, ਮੈਂ ਤਾਂ ਨੌ ਸਾਲ ਦਾ ਮੇਰਾ ਵੀਰ ਨਿਆਣਾ। ਮੌਤ ਵੱਡੀ ਐ ਇਸ ਤੋਂ ਇਹਨੇ ਪਹਿਲਾਂ ਜਾਣਾ, ਮੌਤ ਵੱਡੀ ਐ ਇਸ ਤੋਂ ਇਹਨੇ ਪਹਿਲਾਂ ਜਾਣਾ। ਅੱਗੋਂ ਪਿੱਛੋਂ ਮੌਤ ਨੂੰ ਇਹਨੇ ਘੇਰਾ ਪਾਉਣਾ, ਅੱਗੋਂ ਪਿੱਛੋਂ ਮੌਤ ਨੂੰ ਅਸੀਂ ਘੇਰਾ ਪਾਉਣਾ। ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਕੌਣ ਖਵਾਊ ਚੂਰੀਆਂ ਮਾਂ ਤੇਰੇ ਬਾਝੋਂ? ਕੌਣ ਖਵਾਊ ਚੂਰੀਆਂ ਮਾਂ ਤੇਰੇ ਬਾਝੋਂ? ਕਿਵੇਂ ਸੁਣਾਂਗੇ ਲੋਰੀਆਂ ਬਿਨ ਤੇਰੇ ਸਾਜੋਂ? ਕਿਵੇਂ ਸੁਣਾਂਗੇ ਲੋਰੀਆਂ ਬਿਨ ਤੇਰੇ ਸਾਜੋਂ? ਤੂੰ ਵੀ ਛੇਤੀ ਛੇਤੀ ਆ ਜਾ, ਦੇਰ ਲਗਾਉਣਾ। ਤੂੰ ਵੀ ਛੇਤੀ ਛੇਤੀ ਆ ਨਾ ਦੇਰ ਲਗਾਉਣਾ। ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ, ਲਾਡ ਲਡਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ।